ਉਹ ਭੱਜ ਲਈ, ਭੱਜ ਲਈ, ਘੋੜੀ ਭੱਜ ਲਈ, ਘੋੜੀ ਭੱਜ ਲਈ, ਘੋੜੀ ਭੱਜ ਲਈ।
ਬਸ।
ਰੁਕ ਜਾ, ਚਾਰਾ ਪਾਉਣੇ ਤੈਨੂੰ। ਮੈਂ ਤਾਂ ਜਿੰਨੀ ਵਾਰ ਵੀ ਘੋੜੀ ਤੇ ਚੜਿਆ ਨਾ, ਜਾਲੇ ਲਾਉਣ ਨੂੰ ਚੜਿਆ। ਆਹ ਬਾਟ ਕੱਢਦੀ ਨੇ, ਬਾਟ ਕਾਮ ਕੇ। ਹਾਂ, ਸਾਡਾ ਤਾਂ ਬਲੌਗ ਫਿਰ ਆਈਂ ਦੇਸੀ ਹੁੰਦਾ ਹੈ।
ਬਿਨ ਲਾ ਨਾਤੀ ਲਾਗੇ ਵਲੌਗ ਬਣਾਉਣਾ, ਵੱਡੇ ਵਲੌਗਰ, ਅੱਖਾਂ ਚੋਂ ਗਿੱਟ ਕੱਢੀ ਨਹੀਂ ਜਾਂਦੀ।
ਉਹ ਤੂੰ ਟਿਕ ਜਾ, ਕੁੱਟਣਾ ਖਾ ਲਈ ਮੈਥੋਂ, ਠੀਕ ਹੈ ਨਾ ਗੱਲ?
ਹਾਂ,
ਤੈਨੂੰ ਚੱਜ ਦੀ ਗੱਲ ਬੋਲਣ ਨੂੰ ਕਿਹਾ ਸੀ।
ਚੱਜ ਦੀ ਉਹ ਇਹ, ਸੱਚੀ ਗੱਲ ਆ ਇਹ।
ਸਤਿ ਸ੍ਰੀ ਅਕਾਲ ਜੀ। ਸਿਆਣੇ ਕਹਿੰਦੇ ਨੇ ਵੀ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ, ਤੇ ਆਪਣਾ ਕੰਮ ਕਰਨ ਦੇ ਵਿੱਚ ਸ਼ਰਮ ਵੀ ਕਾਹਦੀ ਹੈ। ਆਪਾਂ ਆਪਣੇ ਘਰ ਦੇ ਵਿੱਚ ਰੰਗ ਕਰਵਾਇਆ ਸੀ ਤੇ ਰੰਗ ਕਰਵਾਉਣ ਦੇ ਬਾਅਦ ਥੋੜ੍ਹਾ ਜਿਹਾ ਇੱਕ ਪਾਸਾ ਆਪਣੇ ਘਰ ਦਾ ਰਹਿ ਗਿਆ। ਉਹ ਘਰ ਤੇ ਆਪਾਂ ਰੰਗ ਖੁਦ ਕਰਨਾ, ਇੱਕ ਪਾਸੇ ਤੇ ਰੰਗ ਪਹਿਲਾਂ ਲਾਵਾਂਗੇ, ਫਿਰ ਉਹ ਤੇ ਕਰਾਂਗੇ, ਤੇ ਸਾਰੇ ਘਰ ਤੇ ਰੰਗ ਕਿਹੋ ਜਿਹਾ ਕਰਵਾਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾ ਬਲੌਗ ਆ ਆਪਣਾ। ਆਪਣੇ ਚੁਟਕਲਿਆਂ ਨੂੰ ਜਿਵੇਂ ਤੁਸੀਂ ਪਿਆਰ ਦਿੰਦੇ ਹੋ, ਆਪਣੇ ਬਲੌਗ ਨੂੰ ਵੀ ਜ਼ਰੂਰ ਪਿਆਰ ਦਿਓ। ਆਪਣੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਹੋਰ ਗੱਲਾਂ ਬਾਤਾਂ ਇਸ ਬਲੌਗ ਦੇ ਵਿੱਚ ਆਪਾਂ ਕਰਿਆ ਕਰਾਂਗੇ। ਇਸ ਨਵੇਂ ਚੈਨਲ ਨੂੰ, ਬਲੌਗ ਵਾਲੇ ਚੈਨਲ ਨੂੰ, Deep Rajgarhia vlog, ਇਸ ਚੈਨਲ ਨੂੰ subscribe jrur krlyo ਤੇ ਜੁੜ ਜਾਇਓ। ਬਾਕੀ ਨਾਲ ਨਾਲ ਤੁਸੀਂ ਦੇਖਿਓ, ਆਨੰਦ ਵੀ ਆਊਗਾ, ਹਾਸੀ ਵੀ ਆਊਗੀ ਤੇ ਨਾਲ ਨਾਲ ਕੰਮ ਦੀਆਂ ਗੱਲਾਂ ਵੀ ਜ਼ਰੂਰ ਕਰਾਂਗੇ ਤੁਹਾਡੇ ਨਾਲ। ਜੁੜੇ ਰਹੋ, ਅੱਗੇ ਤੱਕ ਦੇਖਦੇ ਰਹੋ। ਆਹ ਕੱਢਿਆ ਡੱਬ ਦੇ ਵਿੱਚੋਂ, ਆਹ ਕੀਤਾ ਲੋਡ। ਹੁਣ ਡਬਲ ਰੋਲ ਆ, ਦੂਜੇ ਜਿਹੜੇ ਬੰਦੇ ਦੇ ਮਾਰੀ ਆ ਉਹ ਕਰੂ। ਬਸ ਆਹ ਪਾਸਾ ਰਹਿੰਦਾ ਆਪਣੇ ਘਰ ਦਾ। ਆਹ ਆਲ੍ਹਣੇ ਲੱਗੇ ਹੋਏ ਨੇ ਆਪਣੇ ਚਿੜੀਆਂ ਨੂੰ, ਅਜੇ ਇਹਨਾਂ ਦੇ ਵਿੱਚ ਚਿੜੀਆਂ ਆਈਆਂ ਨਹੀਂ। ਇਹ ਰੰਗ ਪਹਿਲਾਂ ਆਪਾਂ ਲਾਵਾਂਗੇ ਤੇ ਦੂਸਰਾ ਰੰਗ ਇੱਥੇ ਕਰਾਂਗੇ। ਸਾਰੇ ਘਰ ਦਾ ਰੰਗ ਵੀ ਤੁਹਾਨੂੰ ਦਿਖਾਵਾਂਗੇ, ਸਾਰਾ ਘਰ ਦਿਖਾਵਾਂਗੇ। ਪੁਰਾਣਾ ਘਰ ਆ ਆਪਣਾ, ਬਾਲਿਆਂ ਵਾਲੀ ਛੱਤ ਹੈ। ਸਾਰਾ ਘਰ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ। ਮੈਂ ਤਾਂ ਜਿੰਨੀ ਵਾਰ ਵੀ ਘੋੜੀ ਤੇ ਚੜਿਆ ਨਾ, ਜਾਲੇ ਲਾਉਣ ਨੂੰ ਚੜਿਆ।
ਲੈ ਵੀ ਹੁਣ ਅਸੀਂ ਲੱਗੇ ਹਾਂ ਰੰਗ ਲਾਉਣ, ਤੁਸੀਂ ਦੇਖ ਲਿਆ। ਰੰਗ ਲਾਵਾਂਗੇ, ਫਿਰ ਰੰਗ ਕਰਾਂਗੇ, ਸਾਰੇ ਤੁਹਾਨੂੰ ਸ਼ਾਰਟ ਦਿਖਾਵਾਂਗੇ ਤੇ ਸਾਰਾ ਘਰ ਵੀ ਦਿਖਾਵਾਂਗੇ। ਬਣੇ ਰਹੋ, ਮਸਤੀ ਚਾਲੂ ਰਹੂ। ਬੰਦਾ ਨਹੀਂ ਕੋਈ ਮਿਲ ਗਿਆ।
ਲਓ ਵੀ ਮਿੱਤਰੋ, ਤੁਹਾਨੂੰ ਇੱਕ ਬੰਦਾ ਦਿਖਾਈਏ। ਆਹ ਦੇਖ ਲਓ ਵੀ ਬੰਦਾ, ਕੁਛ ਟਾਈਮ ਕਹਿਰ ਜਿਹਾ ਸੀ, ਹੁਣ ਦੇਖ ਲਓ।
ਟੈਣਾ ਦੇਖ ਵੀ ਮਾਰ ਲਿਆ ਨਾ ਮੋਰਚਾ ਇੰਨਾ ਇੰਨਾ, ਬਸ ਥੋੜਾ ਰਹਿ ਗਿਆ ਕੰਮ, ਖਿੱਚ ਲਿਆ। ਜਦੋਂ ਐ ਹੌਸਲੇ ਨਾਲ ਲੱਗੋਗੇ ਕੋਈ ਵੀ ਕੰਮ ਕਰਨ ਚੜ੍ਹਦੀ ਕਲਾ ਨਾਲ, ਬਸ ਫਿਰ ਫੱਟੇ ਚੱਕੇ ਜਾਂਦੇ ਆ, ਫੇਰ ਨਹੀਂ ਪਰਵਾਹ ਹੁੰਦੀ ਮੂਹਰੇ ਕੀ ਆ, ਫਿਰ ਤਾਂ ਖਿੱਚਦੇ ਕੰਮ।
ਟੈਂ ਟਣਾ।
ਓ ਯੋ ਯੋ ਪਿੰਡਾਂ ਵਾਲੇ,
ਬਾਹੂਬਲੀ।
ਹੋ ਹੋ
ਪੁੱਠੀ ਆ। ਹਾਂ, ਸਿੱਧੀ ਕਰੋ।
ਹੋ ਹੋ,
ਬੰਨ ਦੋ ਇਹਨੂੰ, ਘੋੜੀ ਭੱਜ ਲੂ।
ਉਹ ਭੱਜ ਲਈ, ਭੱਜ ਲਈ ਘੋੜੀ, ਭੱਜ ਲਈ ਘੋੜੀ, ਭੱਜ ਲਈ ਘੋੜੀ, ਭੱਜ ਲਈ।
ਬਸ।
ਰੁਕ ਜਾ, ਚਾਰਾ ਪਾਉਣੇ ਤੈਨੂੰ। ਲੈ ਵੀ ਸ਼ਾਮ ਦੇ ਛੇ ਵੱਜ ਕੇ ਛੇ ਮਿੰਟ ਹੋ ਗਏ ਤੇ ਸਾਡੀ ਕਾਰਵਾਈ ਦਿਖਾ ਦੇ ਵੀ ਕਿੰਨੀ ਕੁ ਹੋ ਗਈ। ਇਹ ਹਜੇ ਸੁੱਕੂਗਾ, ਪੂਰਾ ਕੰਪਲੀਟ ਕਰਕੇ ਛੱਡਣਾ ਹੀ ਛੱਡਣਾ ਅੱਜ। ਦੱਸਿਓ।